ਸਾਡੇ ਕੋਠੇ 'ਤੇ ਅੱਗ ਲੱਗ ਗਈ ਆ ਤੇ ਤੁਸੀਂ ਜਾ ਕੇ ਵੇਖੋ ਸਾਡੇ ਕੋਠੇ 'ਤੇ ਧੂੰਆਂ ਜਿਹਾ ਭੜਦਾ ਪਿਆ ਤੇ ਗਵਾਂਡੀ ਕਹਿੰਦੇ ਸਾਡੇ ਤੇ ਕੋਈ ਅੱਗ ਨਹੀਂ ਲੱਗੀ ਤੇ ਉਹਨਾਂ ਨੂੰ ਸਰ ਕੁਮਰਾਹ ਕਰਕੇ ਉਹਨਾਂ ਨੂੰ ਕੋਠੇ 'ਤੇ ਭੇਜਤਾ ਤੇ ਉਹਨਾਂ ਚਿਰ ਨੂੰ ਸਰ ਚਾਬੀ ਲਾ ਕੇ ਤੇ ਉਹ ਚੱਲ ਗਿਆ ਸਰ ਲੈ ਕੇ ਮੇਰੇ ਮੋਸਾ ਲੈ ਕੇ ਚੱਲ ਗਿਆ ਸਰ ਮੈਂ ਆ ਦਿਹਾੜੀ ਯਾਰਾਂ ਸਰ ਤੇ ਮੇਰੇ ਕੋ ਸਾਧਨ ਵੀ ਸਰ ਹੋਰ ਕੋਈ ਨਹੀਂ ਹੈਗਾ ਜਿੱਦਾਂ ਦਾ ਮੇਰਾ ਮੋਸਾ ਗੁਆਂਢੀ ਦਾ ਸਰ ਮੈਂ ਆ ਕੇ ਦੇਖ ਹਾਂ ਮਤੇ ਵੀ ਨਹੀਂ ਜਾ ਰਿਹਾ ਉਦੋਂ ਦਾ ਮੈਂ ਘਾਰੀਆਂ ਸਰ ਮੈਂ ਮੋਟਰਸਾਈਕਲ ਕਿਸ਼ਤਾਂ ਤੇ ਲਿਆ ਸੀ ਸਾਰਾ ਜੇ ਮੇਰੀਆਂ ਕਿਸ਼ਤਾਂ ਵੀ ਕਿਤੇ ਦੇਣ ਵਾਲੀਆਂ ਰਹਿੰਦੀਆਂ ਨੇ ਤੇ ਮੈਂ ਸਰ ਬੜੀ ਮੁਸ਼ਕਲਤਾਂ ਦਿਹਾੜੀਆਂ ਲਾ ਲਾ ਕੇ ਮੋਟਰਸਾਈਕਲ ਲਿਆ ਸਰ ਕਿਸੇ ਤਰ੍ਹਾਂ ਵੀ ਲੱਭ ਕੇ ਸਰ ਐਸਐਸਪੀ ਸਾਹਿਬ ਨੂੰ ਡੀਸੀ ਸਾਹਿਬ ਨੂੰ ਇਹੀ ਬੇਨਤੀ ਕਰਦਾ ਕਿ ਮੇਰਾ ਮੋਟਰਸਾਈਕਲ ਸਰ ਮੈਨੂੰ ਲੱਭ ਕੇ ਦਿਖਾ ਜਾਵੇ ਅਮਰਦੀਪ ਨਾਮ ਸਰ ਮੈਂ ਸਰ ਹੁਣ ਮਨ ਚੌਂਕਦਾ ਰਹਿਣ ਵਾਲਾ ਸਰ ਮੇਰਾ ਮੋਟਰਸਾਈਕਲ ਗੁਆ ਗਿਆ ਘਰ ਦੇ ਬਾਹਰੋਂ ਸਰ ਤੇ ਮੈਂ ਸਰ ਕੰਮ ਤੋਂ ਆਇਆ ਤੇ ਘਰ ਆ ਕੇ ਮੈਂ ਰੋਟੀ ਖਾਣ ਆਇਆ ਤੇ ਮਤਲਬ ਕਿ ਸਾਹਮਣੇ ਗਵਾਂਡੀਆਂ ਕੋ ਜਿਸ ਚੋਰ ਨੇ ਸਰ ਖੜਿਆ ਮੋਟਰਸਾਈਕਲ ਮੇਰਾ ਤੇ ਸਾਹਮਣੇ ਗਵਾਂਡੀਆਂ ਕੋ ਪਾਣੀ ਵੀ ਪੀਤਾ ਉਹਨੇ ਤੇ ਅੱਧਾ ਕਗਲਾ ਪਾਣੀ ਦਾ ਪੀ ਲਿਆ ਦਾ ਅੱਧਾ ਤੇ ਪੈਰਾਂ ਤੇ ਰੋਲ ਲਿਆ ਤੇ ਉਹਨਾਂ ਨੂੰ ਗਵਾਂਢੀਆਂ ਨੂੰ ਕਹਿੰਦਾ ਮੇਰੇ ਕੋਠੇ ਤੇ ਅੱਗ ਲੱਗ ਗਈ ਤੁਹਾਡੇ ਕੋਠੇ ਤੇ ਅੱਗ ਲੱਗ ਗਈ ਆ ਤੇ ਤੁਸੀਂ ਜਾ ਕੇ ਵੇਖੋ ਤੁਹਾਡੇ ਕੋਠੇ ਤੇ ਧੂਆਂ ਜਿਹਾ ਭਲਦਾ ਪਿਆ ਤੇ ਗਵਾਂਢੀ ਕਹਿੰਦੇ ਤੁਹਾਡੇ ਤੇ ਕੋਈ ਅੱਗ ਨਹੀਂ ਲੱਗੀ ਤੇ ਉਹਨਾਂ ਨੂੰ ਸਰ ਕੁਮਰਾਹ ਕਰਕੇ ਉਹਨਾਂ ਨੂੰ ਕੋਠੇ ਦੇ ਭੇਜਤਾ ਤੇ ਉਹਨਾਂ ਚਰ ਨੂੰ ਸਰ ਚਾਬੀ ਲਾ ਕੇ ਤੇ ਉਹ ਚੱਲ ਗਿਆ ਸਰ ਲੈ ਕੇ ਮੇਰੀ ਮੋਟਰਸਾਈਕਲ ਲੈ ਕੇ ਚੱਲ ਗਿਆ ਸਰ ਤੇ ਸਰ ਮੈਂ ਹੁਣ ਸੀਸੀਟੀਵੀ ਕੈਮਰੇ ਚੋਂ ਸਰ ਸਾਰੀਆਂ ਰਿਪੋਰਟਿੰਗ ਵਗੈਰਾ ਸਰ ਕਢਾਈਆਂ ਬੜੀ ਮੁਸ਼ਕਲ ਨਾਲ ਧਰਲੇ ਕਰ ਕਰਕੇ ਮਾਰਕੀਟ ਚੋਂ ਸਰ ਤੇ ਉਹਨਾਂ ਨੇ ਮੈਨੂੰ ਤੇ ਸਰ ਮੇਰੀ ਬੇਨਤੀ ਇਹੀ ਆ ਕਿ ਮੇਰਾ ਸਰ ਮੋਟਰਸਾਈਕਲ ਮੈਨੂੰ ਲੱਭ ਕੇ ਪੁਲਿਸ ਪ੍ਰਸ਼ਾਸਨ ਨੂੰ ਮੇਰੇ ਮੇਰੇ ਹੱਥ ਜੋੜ ਕੇ ਮੇਰੀ ਬੇਨਤੀ ਆ ਕਿ ਮੈਨੂੰ ਮੇਰਾ ਮੋਟਰਸਾਈਕਲ ਦਿੱਤਾ ਜਾਵੇ ਮੈਂ ਦਿਹਾੜੀ ਕਾਰਾਂ ਸਰ ਤੇ ਮੇ ਕੋ ਸਾਧਨ ਵੀ ਸਰ ਹੋਰ ਕੋਈ ਨਹੀਂ ਹੈਗਾ ਜਿੱਦਾਂ ਦਾ ਮੇਰਾ ਮੋਟਰਸਾਈਕਲ ਗਵਾਚਦਾ ਸਰ ਮੈਂ ਆ ਕੀਤੇ ਕੰਮ ਤੇ ਵੀ ਨਹੀਂ ਜਾ ਰਿਹਾ ਉਦੋਂ ਦਾ ਮੈਂ ਘਾਰੀਆਂ ਸਰ ਤੇ ਚੋਰ ਦੀ ਮੈਨੂੰ ਪਛਾਣ ਹੈ ਗਈ ਆ ਸਾਰੇ ਸੀਸੀਟੀ ਕੈਮਰੇ ਚ ਸਰ ਉੱਚਾ ਦਾ ਕਾਲਾ ਪਿੰਡ ਵਾ ਸਰ ਉਹ ਪਿੰਡ ਦੇ ਕਹਿੰਦੇ ਨੇ ਮਤਲਬ ਕਿ ਉੱਥੇ ਦਾ ਚੋਰ ਆ ਤੇ ਉਹ ਸਾਰੇ ਚੋਰ ਸ਼ਹਿਰ ਚ ਵਾਰਦਾਤਾ ਕਰਕੇ ਜਾਂਦਾ ਵਾ ਤੇ ਜਾ ਕੇ ਆਪਣੇ ਪਿਓ ਨੂੰ ਦੇ ਦਿੰਦਾ ਤੇ ਪਿਓ ਦਾ ਸਾਰ ਅੱਗੇ ਵੇਚਦਾ ਵਾ ਮੈਂ ਸਾਰ ਪਿੰਡਾਂ ਚ ਫੇਰੀ ਦਾ ਕੰਮ ਕਰਨਾ ਸਰ ਤੇ ਸਾਦਨ ਤੋਂ ਸਰ ਮੈਂ ਉਦੋਂ ਦਾ ਕੰਮ ਤੇ ਨਹੀਂ ਗਿਆ ਮੇਰੇ ਪਰਵਾਦ ਦੇ ਸਾਰੇ ਉਦੋਂ ਦੇ ਬਹੁਤ ਪਰੇਸ਼ਾਨ ਆ ਤੇ ਆਪਾਂ ਸਰ ਬੜੀ ਮਤਲਬੀ ਮੁਸ਼ਕਲ ਦੇ ਵਿੱਚ ਐਸ ਟਾਈਮ ਤੇ ਸਾਦਨ ਤੋਂ ਬਗੈਰ ਸਾਰ ਬਹੁਤ ਮੁਸ਼ਕਲ ਆ ਰਹੀ ਹੈ ਮੈਨੂੰ ਸਰ ਮੈਂ ਮੋਟਰਸਾਈਕਲ ਕਿਸ਼ਤਾਂ ਤੇ ਲਿਆ ਸੀ ਸਾਰਾ ਜੇ ਮੇਰੀਆਂ ਕਿਸ਼ਤਾਂ ਵੀ ਵਿੱਚੋਂ ਦੇਣ ਵਾਲੀਆਂ ਰਹਿੰਦੀਆਂ ਨੇ ਤੇ ਮੈਂ ਸਰ ਬੜੀ ਮੁਸ਼ਕਲ ਤੇ ਹੜੀਆਂ ਲਾ ਲਾ ਕੇ ਮੋਟਰਸਾਈਕਲ ਲਿਆ ਸਰ ਤੇ ਮੈਨੂੰ ਤੇ ਸਰ ਹਜੇ ਉਹ ਵੀ ਅਮਰੀਕਿਸਤਾਂ ਵੀ ਨਹੀਂ ਲੱਖੀਆਂ ਤੇ ਮੇਰੀ ਚੀਜ਼ ਸਰ ਗੁਮਾਜ ਗਈ ਤਾਂ ਮੈਨੂੰ ਸਰ ਮੇਰਾ ਸਾਧਨ ਮਿਲ ਜਾਵੇ ਮੇਰੀ ਇਹੀ ਹੱਥ ਜੋੜ ਕੇ ਬੇਨਤੀ ਹੈ ਸਰ ਪ੍ਰਸ਼ਾਸਨ ਸਰ ਦੱਕ ਪਰ ਦੱਕ ਜਾ ਰਾ ਸਰ ਮੈਂ ਹੀ ਕਰਦਾ ਕੰਮ ਤੇ ਬਾਕੀ ਘਰ ਦੇ ਮੇਰੇ ਹੋਰ ਕੋਈ ਵੀ ਨਹੀਂ ਆ ਫਾਦਰ ਸਾਹਿਬ ਦੀ ਡੈਥ ਹੋ ਹੀ ਗਈ ਹੈ ਤੇ ਹੋਰ ਤੇ ਘਰ ਵਿੱਚ ਸਰ ਕੋਈ ਨਹੀਂ ਕੰਮ ਕਰਨ ਵਾਲਾ ਮਦਰ ਆ ਘਰ ਵਿੱਚ ਘਰ ਦੀ ਆ ਬੱਚਾ ਛੋਟਾ ਮੇਰਾ ਤੇ ਸਰ ਸਾਰੇ ਮੇਰੇ ਤੇ ਡਿਪੈਂਡਡ ਆ ਮੈਂ ਹੀ ਦਿਹਾੜੀ ਚਰਨਾ ਸਰ ਸਰ ਮੈਂ ਇਹੀ ਐਸਐਸਪੀ ਸਾਹਿਬ ਨੂੰ ਡੀਸੀ ਸਾਹਿਬ ਨੂੰ ਇਹੀ ਇਹਨਾਂ ਨੂੰ ਮੈਂ ਹੱਥ ਜੋੜ ਕੇ ਮੈਂ ਮੰਗ ਕਰਦਾ ਕਿ ਮੇਰਾ ਸਰ ਮੋਟਰਸਾਈਕਲ ਜਲਦ ਜਲ ਲੱਭ ਕੇ ਦਿੱਤਾ ਜਾਵੇ ਤੇ ਮੈਂ ਇਹਨਾਂ ਦਾ ਸਰ ਤੈ ਦਿਲੋਂ ਧੰਨਵਾਦ ਕਰਦਾ ਸਰ ਮੇਰੀ ਚੀਜ਼ ਮੈਨੂੰ ਦਵਾਈ ਜਾਏ ਕਿਸੇ ਤਰ੍ਹਾਂ ਵੀ ਲੱਭ ਕੇ ਸਰ ਐਸਐਸਪੀ ਸਾਹਿਬ ਨੂੰ ਡੀਸੀ ਸਾਹਿਬ ਨੂੰ ਇਹੀ ਬੇਨਤੀ ਕਰਦਾ ਕਿ ਮੇਰਾ ਮੋਟਰਸਾਈਕਲ ਸਰ ਮੈਨੂੰ ਲੱਭ ਕੇ ਦਿੱਤਾ ਜਾਵੇ ਸਰ ਟਾਡੇ ਕੋਠੇ 'ਤੇ ਅੱਗ ਲੱਗੀ ਆ ਤੇ ਤੁਸੀਂ ਜਾ ਕੇ ਵੇਖੋ ਤੁਹਾਡੇ ਕੋਠੇ 'ਤੇ ਧੂੰਆਂ ਜਿਹਾ ਭਲਦਾ ਪਿਆ ਤੇ ਗਵਾਂਡੀ ਕਹਿੰਦੇ ਸਾਡੇ 'ਤੇ ਕੋਈ ਅੱਗ ਨਹੀਂ ਲੱਗੀ ਤੇ ਉਹਨਾਂ ਨੂੰ ਸਰ ਕੁਮਰਾਹ ਕਰਕੇ ਉਹਨਾਂ ਨੂੰ ਕੋਠੇ ਦੇ ਭੇਜਤਾ ਤੇ ਉਹਨਾਂ ਚਿਰ ਨੂੰ ਸਰ ਚਾਬੀ ਲਾ ਕੇ ਤੇ ਉਹ ਚਲ ਗਿਆ ਸਰ ਲੈ ਕੇ ਮੇਰੀ ਮੋਟਰਸਾਈਕਲ ਲੈ ਕੇ ਚਲ ਗਿਆ ਸਰ ਮੈਂ ਅੱਧਿਆੜੀ ਯਾਰਾਂ ਸਰ ਤੇ ਮੇਰੇ ਕੋ ਸਾਧਨ ਨਹੀਂ ਸਰ ਹੋਰ ਕੋਈ ਨਹੀਂ ਹੈਗਾ ਜਿੱਦਾਂ ਦਾ ਮੇਰਾ ਮੋਟਰਸਾਈਕਲ ਗਵਾਂਡੇ ਦਾ ਸਰ ਮੈਂ ਆ ਕੇ ਤੇ ਕੰਮ ਤੇ ਵੀ ਨਹੀਂ ਜਾ ਰਿਹਾ ਉਦੋਂ ਦਾ ਮਹਕਾਰੀਆ ਸਰ ਆ ਮੋਟਰਸਾਈਕਲ ਕਿਸ਼ਤਾਂ ਤੇ ਲਿਆ ਸੀ ਸਾਰਾ ਜੇ ਮੇਰੀਆਂ ਕਿਸ਼ਤਾਂ ਵੀ ਕਿਤੇ ਦੇਣ ਨਾਲੀਆਂ ਰਹਿੰਦੀਆਂ ਨੇ ਤੇ ਮੈਂ ਸਰ ਬੜੀ ਮੁਸ਼ਕਲ ਅਥਿਹੜੀਆਂ ਲਾ ਲਾ ਕੇ ਮੋਟਰਸਾਈਕਲ ਲਿਆ ਸਰ ਕਿਸੇ ਤਰ੍ਹਾਂ ਵੀ ਲੱਭ ਕੇ ਸਰ ਐਸਐਸਪੀ ਸਾਹਿਬ ਨੂੰ ਡੀਸੀ ਸਾਹਿਬ ਨੂੰ ਇਹੀ ਬੇਨਤੀ ਕਰਦਾ ਕਿ ਮੇਰਾ ਮੋਟਰਸਾਈਕਲ ਸਰ ਮੈਨੂੰ ਲੱਭ ਕੇ ਦਿੱਤਾ ਜਾਵੇ ਅਮਰਦੀਪ ਨਾਮ ਸਰ ਮੈਂ ਸਰ ਹੁਣ ਮਨ ਚੌਂਕਦਾ ਰਹਿਣਾ ਸਰ ਮੇਰਾ ਮੋਟਰਸਾਈਕਲ ਗੁਈ ਹੋ ਗਿਆ ਘਰ ਦੇ ਬਾਹਰੋਂ ਸਰ ਤੇ ਮੈਂ ਸਰ ਕੰਮ ਤੋਂ ਆਇਆ ਤੇ ਘਰ ਆ ਕੇ ਮੈਂ ਰੋਟੀ ਖਾਣ ਆਇਆ ਤੇ ਮਤਲਬ ਕਿ ਸਾਹਮਣੇ ਗਵਾਂਡੀਆਂ ਕੋ ਜਿਸ ਥੋਰ ਨੇ ਸਰ ਖੜਿਆ ਮੋਟਰਸਾਈਕਲ ਮੇਰਾ ਤੇ ਸਾਹਮਣੇ ਗਵਾਂਡੀਆਂ ਕੋ ਪਾਣੀ ਵੀ ਪੀਤਾ ਉਹਨੇ ਤੇ ਅੱਧਾ ਕਗਲਾ ਪਾਣੀ ਦਾ ਪੀ ਲਿਆ ਦਾ ਅੱਧਾ ਤੇ ਪੈਰਾਂ ਤੇ ਰੋਲ ਲਿਆ ਤੇ ਉਹਨਾਂ ਨੂੰ ਗਵਾਂਡੀਆਂ ਨੂੰ ਕਹਿੰਦਾ ਮੇਰੇ ਕੋਠੇ ਤੇ ਅੱਗ ਲੱਗ ਗਈ ਤੁਹਾਡੇ ਕੋਠੇ ਤੇ ਅੱਗ ਲੱਗ ਗਈ ਆ ਤੇ ਤੁਸੀਂ ਜਾ ਕੇ ਵੇਖੋ ਤੁਹਾਡੇ ਕੋਠੇ ਤੇ ਧੂਆਂ ਜਾਂ ਵੱਦਦਾ ਪਿਆ ਤੇ ਗਵਾਂਡੀ ਕਹਿੰਦੇ ਸਾਡੇ ਤੇ ਕੋਈ ਅੱਗ ਨਹੀਂ ਲੱਗੀ ਤੇ ਉਹਨਾਂ ਨੂੰ ਸਰ ਗੁਮਰਾਹ ਕਰਕੇ ਉਹਨਾਂ ਨੂੰ ਕੋਠੇ ਦੇ ਭੇਜਤਾ ਤੇ ਉਹਨਾਂ ਚਿਰ ਨੂੰ ਸਰ ਚਾਬੀ ਲਾ ਕੇ ਤੇ ਉਹ ਚਲ ਗਿਆ ਸਰ ਲੈ ਕੇ ਮੇਰੀ ਮੋਟਰਸਾਈਕਲ ਲੈ ਕੇ ਚਲ ਗਿਆ ਸਰ ਤੇ ਸਰ ਮੈਂ ਹੁਣ ਸੀਸੀਟੀਵੀ ਕੈਮਰੇ ਚੋਂ ਸਰ ਉਹ ਸਾਰੀਆਂ ਰਿਕਾਰਡਿੰਗ ਵਗਾਰਾ ਸਰ ਕਢਾਈਆਂ ਬੜੀ ਮੁਸ਼ਕਲ ਨਾਲ ਧਰਲੇ ਕਰ ਕਰਕੇ ਮਾਰਕੀਟ ਚੋਂ ਸਰ ਤੇ ਉਹਨਾਂ ਨੇ ਮੈਨੂੰ ਰਿਕਾਰ ਤੇ ਸਰ ਮੇਰੀ ਬੇਨਤੀ ਇਹੀ ਆ ਕਿ ਮੇਰਾ ਸਰ ਮੋਟਰਸਾਈਕਲ ਮੈਨੂੰ ਲੱਭ ਕੇ ਪੁਲਿਸ ਪ੍ਰਸ਼ਾਸਨ ਨੂੰ ਮੇਰੇ ਮੇਰੇ ਹੱਥ ਜੋੜ ਕੇ ਮੇਰੀ ਬੇਨਤੀ ਆ ਕਿ ਮੈਨੂੰ ਮੇਰਾ ਮੋਟਰਸਾਈਕਲ ਦਿੱਤਾ ਜਾਵੇ ਮੈਂ ਦਿਹਾੜੀ ਕਾਰਾਂ ਸਰ ਤੇ ਮੇ ਕੋ ਸਾਧਨ ਵੀ ਸਰ ਹੋਰ ਕੋਈ ਨਹੀਂ ਹੈਗਾ ਜਿੱਦਾਂ ਦਾ ਮੇਰਾ ਮੋਟਰਸਾਈਕਲ ਗਵਾਚਦਾ ਸਰ ਮੈਂ ਆ ਕੀ ਦੇ ਕੰਮ ਤੇ ਵੀ ਨਹੀਂ ਜਾ ਰਿਹਾ ਉਦੋਂ ਦਾ ਮਹਕਾਰੀਆ ਸਰ ਤੇ ਚੋਰ ਦੀ ਮੈਨੂੰ ਪਛਾਣ ਹੈ ਗਈ ਆ ਸਾਰੇ ਸੀਸੀਟੀ ਕੈਮਰੇ ਚ ਸਰ ਉੱਚਾ ਦਾ ਕਾਲਾ ਪਿੰਡ ਵਾ ਸਰ ਉਹ ਪਿੰਡ ਦੇ ਕਹਿੰਦੇ ਨੇ ਮਤਲਬ ਕਿ ਉੱਥੇ ਦਾ ਚੋਰ ਆ ਤੇ ਉਹ ਸਾਰੇ ਚੋਰ ਸ਼ਹਿਰ ਚ ਵਾਰਦਾਤਾ ਕਰਕੇ ਜਾਂਦਾ ਵਾ ਤੇ ਜਾ ਕੇ ਆਪਣੇ ਪਿਓ ਨੂੰ ਦੇ ਜਾਂਦਾ ਤੇ ਪਿਓ ਦਾ ਸਾਰ ਅੱਗੇ ਵੇਚਦਾ ਵਾ ਮੈਂ ਸਾਰ ਪਿੰਡਾਂ ਚ ਫੇਰੀ ਦਾ ਕੰਮ ਕਰਨਾ ਸਰ ਤੇ ਸਾਧਨ ਤੋਂ ਸਰ ਮੈਂ ਉਦੋਂ ਦਾ ਕੰਮ ਤੇ ਨਹੀਂ ਗਿਆ ਮੇਰੇ ਪਰਿਵਾਰ ਦੇ ਸਾਰੇ ਉਦੋਂ ਦੇ ਬਹੁਤ ਪਰੇਸ਼ਾਨ ਆ ਤੇ ਆਪਾਂ ਸਰ ਬੜੀ ਮਤਲਬ ਕੀ ਮੁਸ਼ਕਲ ਦੇ ਵਿੱਚ ਐਸ ਟਾਈਮ ਤੇ ਸਾਧਨ ਤੋਂ ਬਗੈਰ ਸਾਰ ਬਹੁਤ ਮੁਸ਼ਕਲ ਆ ਰਹੀ ਏ ਮੈਨੂੰ ਸਰ ਮੈਂ ਮੋਟਰਸਾਈਕਲ ਕਿਸ਼ਤਾਂ ਤੇ ਲਿਆ ਹੀ ਸਾਰਾ ਜੇ ਮੇਰੀਆਂ ਕਿਸ਼ਤਾਂ ਵੀ ਵਿੱਚੋਂ ਦੇਣ ਵਾਲੀਆਂ ਰਹਿੰਦੀਆਂ ਨੇ ਤੇ ਮੈਂ ਸਰ ਬੜੀ ਮੁਸ਼ਕਲ ਦਿਹਾੜੀਆਂ ਲਾ ਲਾ ਕੇ ਮੋਟਰਸਾਈਕਲ ਲਿਆ ਸਰ ਤੇ ਮੈਨੂੰ ਤੇ ਸਾਰੇ ਹਜੇ ਉਹ ਵੀ ਅਮਰੀਕਿਸਤਾਨ ਵੀ ਨਹੀਂ ਲੱਥੀਆਂ ਤੇ ਮੇਰੀ ਚੀਜ਼ ਸਾਰ ਗੁਮਾਜ ਗਈ ਤਾਂ ਮੈਨੂੰ ਸਾਰ ਮੇਰਾ ਸਾਧਨ ਮਿਲ ਜਾਵੇ ਮੇਰੀ ਇਹੀ ਹੱਥ ਜੋੜ ਕੇ ਬੇਨਤੀ ਹੈ ਸਰ ਪ੍ਰਸ਼ਾਸਨ ਸਰ ਦਫ਼ਤਰ ਦਾ ਗਜ਼ਾਰਾ ਸਰ ਮੈਂ ਹੀ ਕਰਦਾ ਕੰਮ ਤੇ ਬਾਕੀ ਘਰ ਦੇ ਮੇਰੇ ਹੋਰ ਕੋਈ ਵੀ ਨਹੀਂ ਆ ਫਜ਼ਲ ਸਾਹਦੀ ਡੈਥ ਹੋ ਗਈ ਦੀ ਹੈ ਤੇ ਹੋਰ ਤੇ ਘਰ ਵਿੱਚ ਸਰ ਕੋਈ ਨਹੀਂ ਆ ਕੰਮ ਕਰਨ ਵਾਲਾ ਮਦਰ ਆ ਘਰ ਵਿੱਚ ਘਰ ਦੀ ਆ ਬੱਚਾ ਛੋਟਾ ਫਰਾ ਤੇ ਸਰ ਸਾਰੇ ਮੇਰੇ ਤੇ ਡਿਪੈਂਡਡ ਆ ਮਹੀਨ ਦਿਹਾੜੀ ਕਰਨਾ ਸਰ ਸਰ ਮੈਂ ਇਹੀ ਐਸਐਸਪੀ ਸਾਹਿਬ ਨੂੰ ਡੀਸੀ ਸਾਹਿਬ ਨੂੰ ਇਹੀ ਇਹਨਾਂ ਨੂੰ ਮੈਂ ਹੱਥ ਜੋੜ ਕੇ ਮੈਂ ਮੰਗ ਕਰਦਾ ਕਿ ਮੇਰਾ ਸਰ ਮੋਟਰਸਾਈਕਲ ਜਲਦ ਤੋਂ ਜਲ ਲੱਭ ਕੇ ਦਿੱਤਾ ਜਾਵੇ ਤੇ ਮੈਂ ਇਹਨਾਂ ਦਾ ਸਰ ਤੈਅ ਦਿਲੋਂ ਧੰਨਵਾਦ ਕਰਦਾ ਸਰ ਮੇਰੀ ਚੀਜ਼ ਮੈਨੂੰ ਦਵਾਈ ਜਾਏ ਕਿਸੇ ਤਰ੍ਹਾਂ ਵੀ ਲੱਭ ਕੇ ਸਰ ਐਸਐਸਪੀ ਸਾਹਿਬ ਨੂੰ ਡੀਸੀ ਸਾਹਿਬ ਨੂੰ ਇਹੀ ਬੇਨਤੀ ਕਰਦਾ ਕਿ ਮੇਰਾ ਮੋਟਰਸਾਈਕਲ ਸਰ ਮੈਨੂੰ ਲੱਭ ਕੇ ਦਿੱਤਾ ਜਾਵੇ ਸਰ